ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਸੂਟ ਬਹੁਤ ਹੀ ਪਿਆਰੇ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਏ ਕਰ ਸਕਦੇ ਹੋ। ਸਾਰੇ ਸੂਟਾਂ ਦੀ ਫ੍ਰੀ ਸ਼ਿਪਿੰਗ ਮਿਲੇਗੀ। ਇਹ ਰਹਿਣਗੇ ਜੀ ਔਰਗੈਂਜ਼ਾ ਦਾ ਟਿਸ਼ੂ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ। ਇਸ ਦੇ ਵਿੱਚ ਜਰੀ ਵਰਕ ਰਹੇਗਾ, ਹੈਂਡ ਵਰਕ ਰਹੇਗਾ। ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਵੱਧ ਘੱਟ ਲੈ ਸਕਦੇ ਹੋ। ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਲੈ ਸਕਦੇ ਹੋ, ਪਰ 2.5 ਮੀਟਰ ਤੋਂ ਘੱਟ ਫੈਬਰਿਕ ਨਹੀਂ ਮਿਲੇਗਾ। ਹਾਂਜੀ, ਅਗਲੇ ਜਿਹੜੇ ਸੂਟ ਹੈ, ਤੁਹਾਨੂੰ ਆਲ ਓਵਰ ਸੂਟ ਮਿਲੇਗਾ। ਪਿਓਰ ਕਰੇਪ ਡਿਸ਼ੀਨ ਦਾ ਸੂਟ ਰਹੇਗਾ, ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਨੈਕ ਤੇ ਬਹੁਤ ਸੋਹਣਾ ਵਰਕ ਰਹੇਗਾ, ਮਿਰਰ ਵਰਕ ਰਹੇਗਾ ਘੇਰੇ ਤੇ ਵੀ, ਦੁਪੱਟੇ ਤੇ ਵੀ। ਦੁਪੱਟੇ ਤੇ ਵੀ ਬਹੁਤ ਹੀ ਸੋਹਣਾ ਮਿਰਰ ਵਰਕ ਰਹੇਗਾ। ਕਲਰ ਆਪਸ਼ਨ ਇਹਨਾਂ ਵਿੱਚ ਕਾਫੀ ਜ਼ਿਆਦਾ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਤੁਹਾਨੂੰ ਜਾਰਜਟ ਦਾ ਸੂਟ ਮਿਲੇਗਾ, ਥ੍ਰੈਡ ਐਮਬ੍ਰੋਇਡਰੀ ਕੀਤੀ ਗਈ ਮਲਟੀ ਕਲਰ ਦੀ। ਸ਼ਰਟ ਐਂਡ ਤੁਹਾਨੂੰ ਦੁਪੱਟਾ ਨੈਟ ਦਾ ਮਿਲੇਗਾ। ਦੁਪੱਟੇ ਦੇ ਉੱਪਰ ਵੀ ਬਹੁਤ ਹੀ ਸੋਹਣਾ ਸੀਕੁਐਂਸ ਵਰਕ ਰਹੇਗਾ। ਇਸ ਦੇ ਨਾਲ ਤੁਹਾਨੂੰ ਪਲੇਨ ਟਫੈਟਾ ਦੀ ਬਾਟਮ ਮਿਲੇਗੀ। ਬਹੁਤ ਹੀ ਸੋਹਣੇ ਕਲਰ ਨੇ। ਪ੍ਰਾਈਸ ਸਾਰੇ ਸੂਟਾਂ ਦੇ ਆਪਾਂ ਮੈਂਸ਼ਨ ਨਾਲ ਦੀ ਨਾਲ ਕੀਤੇ ਹੁੰਦੇ ਨੇ। ਅਗਲੇ ਜਿਹੜੇ ਸੂਟ ਹੈ, ਸ਼ਿਮਰ ਦਾ ਸੂਟ ਰਹੇਗਾ, ਹੈਵੀ ਐਮਬ੍ਰੋਇਡਰੀ ਕੀਤੀ ਗਈ ਫੁੱਲ ਫਰੰਟ ਦੇ ਉੱਪਰ, ਬਹੁਤ ਹੀ ਸੋਹਣੀ ਪਲੇਨ ਤੁਹਾਨੂੰ ਬਾਟਮ ਮਿਲੇਗੀ, ਚਨੌਨ ਦਾ ਦੁਪੱਟਾ ਮਿਲੇਗਾ, ਉਸ ਦੇ ਉੱਪਰ ਵੀ ਵਰਕ ਰਹੇਗਾ। ਪ੍ਰਾਈਸ ਸਾਰੇ ਸੂਟਾਂ ਦਾ ਪਰ ਮੈਂਸ਼ਨ ਕੀਤਾ ਹੁੰਦਾ। ਅਗਲਾ ਜਿਹੜਾ ਸੂਟ ਹੈ, ਤੁਹਾਨੂੰ ਪਿਓਰ ਕਰੇਪ ਦਾ ਪ੍ਰਿੰਟਡ ਸੂਟ ਮਿਲੇਗਾ। ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਪ੍ਰਿੰਟ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਰਹੇਗਾ। ਬਾਟਮ ਤੁਹਾਨੂੰ ਪਲੇਨ ਕਰੇਪ ਦੀ ਮਿਲੇਗੀ, ਕਰੇਪ ਸਿਲਕ ਦੀ ਬਾਟਮ ਰਹੇਗੀ ਪਲੇਨ। ਇਹ ਵੀ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ, ਪਰ 2.5 ਮੀਟਰ ਤੋਂ ਘੱਟ ਤੁਹਾਨੂੰ ਨਹੀਂ ਮਿਲੇਗੀ। ਹਾਂਜੀ, ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਤੁਹਾਨੂੰ ਸਾਰੇ ਸੂਟਾਂ ਦੀ ਫ੍ਰੀ ਮਿਲੇਗੀ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।